ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਟਰੱਕ ਯੂਨੀਅਨ ਧਾਰੀਵਾਲ ਨੂੰ ਸਮੱਸਿਆ ਇਹ ਆਈ ਆ ਵੀ ਬਾਹਰ ਦੇ ਟਰੱਕ ਜਿਹੜੇ ਆਣ ਆਣ ਕੇ ਲੋਡ ਕਰਕੇ ਤੇ ਬਾਹਰ ਮਾਲ ਲਈ ਜਾਂਦੇ, ਜਿਹੜੀਆਂ ਓਵਰਲੋਡ ਜਿਹੜੀਆਂ ਧਾਰੀਵਾਲ ਦੀਆਂ ਗੱਡੀਆਂ ਜਿੰਨੀਆਂ ਵੀ ਪੰਜ ਤੋਂ ਸੱਤ ਦਿਨ ਹੋ ਗਏ ਆ, ਸਾਰੀਆਂ ਹੀ ਖਾਲੀ ਖੜੀਆਂ ਨੇ। ਜਦੋਂ ਕਿ ਵਪਾਰੀ ਨੂੰ ਆਖੀਦਾ ਤੇ ਉਹ ਕਹਿੰਦਾ ਮੈਨੂੰ ਬਾਹਰੋਂ ਗੱਡੀਆਂ ਮਿਲਦੀਆਂ ਨੇ ਸਸਤੇ ਭਾਅ 'ਚ, ਤੇ ਉਹ ਚਾਲੀ ਚਾਲੀ ਪੰਜਾਹ ਪੰਜਾਹ ਟਨ ਪਾ ਕੇ ਇੱਥੋਂ ਮਾਲ ਓਵਰਲੋਡ ਖੜਦੀਆਂ ਨੇ। ਅਸੀਂ ਭਾਜੀ ਪੱਚੀ ਟਨ ਖੜਨੇ ਆ ਤੇ ਪੱਚੀ ਪੱਚੀ ਟਨ ਤੇ ਹੀ ਸਾਡੇ ਆ ਬਾਈ ਬਾਈ ਹਜ਼ਾਰ ਦੇ, ਚੌਵੀ ਚੌਵੀ ਹਜ਼ਾਰ ਦੇ ਚਲਾਨ ਹੋਏ ਆ। ਤੇ ਬਾਹਰ ਦੀਆਂ ਗੱਡੀਆਂ ਬਠਿੰਡੇ ਤੋਂ, ਧੂਰੀ ਤੋਂ, ਸੰਗਰੂਰ ਤੋਂ ਆਣ ਆਣ ਕੇ ਪੰਜਾਹ ਪੰਜਾਹ ਟਨ ਪਾਉਂਦੀਆਂ ਨੇ ਮਾਲ। ਅਸੀਂ ਆਰਟੀਓ ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਕੋਈ ਵੀ ਪ੍ਰਸ਼ਾਸਨ ਵਾਲਾ ਕੋਈ ਵੀ ਨਹੀਂ ਇੱਥੇ ਪਹੁੰਚਾ ਜੀ। ਓਵਰਲੋਡ ਪਾਇਆ, ਸਾਡੀਆਂ ਗੱਡੀਆਂ ਦੇ ਚਲਾਨ ਹੋਏ, ਇਹਨਾਂ ਨੂੰ ਕੋਈ ਨਹੀਂ ਪੁੱਛਣ ਡਿਆ। ਜਦੋਂ ਇਹਨਾਂ ਨੂੰ ਪੁੱਛੀਦਾ, ਇਹ ਕਹਿੰਦੇ ਸਾਡੇ ਕਾਰਡ ਚੱਲਦੇ ਜੀ।
ਇਹ ਦੱਸੋ ਸਰ, ਇਹ ਚਲਾਨ ਕਿੰਨੇ ਕੱਟੇ ਔਰ ਕਿਸ ਜਗ੍ਹਾ ਤੇ ਹੋਏ ਸੀ?
ਇਹ ਗੁਰਦਾਸਪੁਰ ਹੋਇਆ ਜੀ, ਬਰਿਆਰੀ ਚੌਂਕ ਦੇ ਵਿੱਚ ਹੋਇਆ। ਆਰਟੀਓ ਸਾਹਿਬ ਨੇ ਕੀਤਾ ਬਾਈ ਹਜ਼ਾਰ ਰੁਪਏ ਦਾ ਚਲਾਨ।
ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹ ਮੰਗ ਕਰਨਾ ਚਾਹੁੰਦੇ ਹਾਂ ਵੀ ਸਾਡੀਆਂ ਗੱਡੀਆਂ ਨੂੰ ਪ੍ਰਸ਼ਾਸਨ ਕੋਈ ਵੀ ਸਹਾਇਤਾ ਦੇਵੇ, ਜਾਂ ਸਾਡੀਆਂ ਗੱਡੀਆਂ ਜੇ ਚੱਲਦੀਆਂ, ਅੰਡਰਲੋਡ ਵੀ ਚੱਲਦੀਆਂ, ਤੇ ਉਹਨਾਂ ਨੂੰ ਚੱਲਣ ਨਹੀਂ ਦਿੰਦੇ। ਬਾਹਰੋਂ ਆਣ ਆਣ ਕੇ ਮਾਲ ਘੋੜੇ ਜਿਹੜੇ ਆ ਚੁੱਕ ਕੇ ਖਾਂਦੇ ਆ ਤੇ ਸਾਡੀਆਂ ਗੱਡੀਆਂ ਦੇ ਚਲਾਨ ਹੋਣ ਡੇ। ਜ਼ਰੂਰ ਹੈਗਾ, ਟਰਾਂਸਪੋਰਟ ਮਾਫੀਆ ਹੈ ਜੀ। ਬਾਹਰੋਂ ਆਣ ਕੇ ਮਾਲ ਚੁੱਕਣ ਡੀਆਂ ਸੰਗਰੂਰ ਦੀਆਂ, ਧੂਰੀ ਦੀਆਂ ਗੱਡੀਆਂ, ਬਠਿੰਡੇ ਦੀਆਂ, ਧਾਰੀਵਾਲ ਲੋਕਲ ਮਾਲਕ ਸਾਰੇ ਡਰਾਈਵਰ ਕੰਡਕਟਰ ਇੱਥੇ ਉਦਾਂ ਹੀ ਬੈਠੇ ਆ। ਸਾਰੀਆਂ ਗੱਡੀਆਂ ਪੰਜ ਦਿਨ ਤੋਂ ਖੜੀਆਂ ਇੱਥੇ।
ਮੇਰਾ ਨਾਮ ਸੁਖਪ੍ਰੀਤ ਸਿੰਘ ਆ ਜੀ, ਮੈਂ ਟਰਾਂਸਪੋਰਟ ਆ, ਮੇਰੇ ਕੋਲ ਬਾਰਾਂ ਤੇਰਾਂ ਟਰੱਕ ਨੇ, ਨਾਲੇ ਮੈਂ ਐਫ ਸੀ ਆਈ ਦਾ ਆਰਟੀਸੀ ਵੀ ਆ। ਸਮੱਸਿਆ ਇਹ ਆ ਰਹੀ ਆ ਕਿ ਝੋਨੇ ਦਾ ਸੀਜ਼ਨ ਜਿਹੜਾ ਵਾ ਉਹ ਪੂਰੀ ਪੀਕ ਤੇ ਚੱਲ ਰਿਹਾ ਵਾ ਤੇ ਸਾਡੀਆਂ ਜਿਹੜੀਆਂ ਲੋਕਲ ਧਾਰੀਵਾਲ ਯੂਨੀਅਨ ਦੀਆਂ ਗੱਡੀਆਂ ਵਾ ਉਹ ਬਿਲਕੁਲ ਖਾਲੀ ਖੜੀਆਂ ਵਾ। ਜਦੋਂ ਅਸੀਂ ਆਰਟੀਏ ਨਾਲ ਜਾਂ ਆਰਓ ਵਾਲੇ ਨਾਲ ਕਿਸੇ ਨਾਲ ਗੱਲ ਕਰਦੇ ਆ ਤੇ ਉਹ ਕਹਿ ਰਿਹਾ ਕਿ ਸਾਨੂੰ ਬਾਹਰੋਂ ਗੱਡੀਆਂ ਸਸਤੀਆਂ ਪੈਂਦੀਆਂ ਵਾ, ਜੋ ਕਿ ਬਾਹਰੋਂ ਗੱਡੀਆਂ ਘੋੜੇ ਹੁੰਦੇ ਆ, ਓਵਰਲੋਡ ਲੈ ਕੇ ਜਾਂਦੇ ਆ, ਜਿਹਦੇ ਨਾਲ ਟਰਾਂਸਪੋਰਟ ਦਾ ਵੀ ਨੁਕਸਾਨ ਹੋ ਰਿਹਾ ਵਾ, ਪੀਡਬਲਯੂਡੀ ਦਾ ਵੀ ਨੁਕਸਾਨ ਹੋ ਰਿਹਾ ਵਾ ਤੇ ਇਲੈਕਟ੍ਰੀਸਿਟੀ ਦਾ ਵੀ ਹੋ ਰਿਹਾ, ਕਿਉਂਕਿ ਜੋ ਘੋੜੇ ਲੰਘਦੇ ਆ ਨੀਵੀਆਂ ਨੀਵੀਆਂ ਤਾਰਾਂ ਉਹ ਤੋੜ ਕੇ ਜਾਂਦੇ ਆ, ਸੜਕਾਂ ਨੂੰ ਤੋੜ ਰਹੇ ਆ। ਜਦੋਂ ਅਸੀਂ ਅੱਜ ਡੱਕਿਆ ਵਾ ਤੇ ਸਾਡੇ ਨਾਲ ਇਹਨਾਂ ਨੇ ਬਹੁਤ ਹੱਥੋਂ ਪਾਈ ਹੋਏ ਆ ਤੇ ਨਾਲੇ ਕਹਿ ਰਿਹਾ ਕਿ ਜਦੋਂ ਜਿਹਨੂੰ ਤੁਸੀਂ ਕਹਿਣਾ ਕਹਿ ਦਿਓ। ਅਸੀਂ ਇਹਨਾਂ ਨੂੰ ਕਿਹਾ ਸੀ ਆਰਟੀਓ ਨੂੰ ਸ਼ਿਕਾਇਤ ਕਰਾਂਗੇ ਤੇ ਤੁਹਾਡੀਆਂ ਗੱਡੀਆਂ ਫੜਾਵਾਂਗੇ, ਉਹ ਕਹਿ ਰਹੇ ਕਿ ਸਾਡੇ ਕਾਰਡ ਚੱਲਦੇ ਆ, ਸਾਡੀ ਪਹੁੰਚ ਉੱਤੋਂ ਤੱਕ ਵਾ, ਸਾਡੀ ਮਿਨਿਸਟਰ ਵੀ ਸੁਣਦੇ ਆ ਤੇ ਤੁਸੀਂ ਜਿਹਨੂੰ ਕਹਿਣਾ ਕਹਿ ਦਿਓ, ਇਹ ਗੱਡੀਆਂ ਇਦਾਂ ਹੀ ਜਾਣਗੀਆਂ। ਦੇਖੋ ਜੀ, ਅਸੀਂ ਓਵਰਲੋਡ ਗੱਡੀਆਂ ਕਰਕੇ ਜਾਵਾਂਗੇ ਤੇ ਆਰਟੀਓ ਸਾਹਿਬ ਜਾਂ ਜਿਹੜੇ ਵੀ ਜ਼ਿਲ੍ਹੇ ਜਾਣਗੇ ਉਹ ਡੱਕਣਗੇ, ਉਹਨਾਂ ਦੇ ਬਹੁਤ ਮੋਟੇ ਚਲਾਨ ਹੁੰਦੇ ਆ। ਸਾਡੇ ਅੱਗੇ ਵੀ ਇੱਕ ਦਸ ਨੂੰ ਚਲਾਨ ਹੋਇਆ ਚੌਵੀ ਹਜ਼ਾਰ ਦਾ, ਜਿਹਦੇ ਵਿੱਚ ਜੇ ਬਿਲਕੁਲ ਮਾਮੂਲੀ ਜਾਂ ਪੰਜ ਸੱਤ ਬੋਰੀਆਂ ਵੱਧ ਪਈਆਂ ਸੀ ਤੇ ਗੁਰਦਾਸਪੁਰ ਬਾਈਪਾਸ ਤੇ ਆਰਟੀਓ ਸਾਹਿਬ ਨੇ ਚਲਾਨ ਕੀਤਾ ਵਾ।
ਤੇ ਅੱਜ ਜਿਹੜੀਆਂ ਇੱਥੇ ਗੱਡੀਆਂ ਆ ਰਹੀਆਂ ਵਾ, ਘੋੜੇ ਆ ਰਹੇ ਆ, ਗਿਆਰਾਂ ਗਿਆਰਾਂ ਸੌ, ਪੰਦਰਾਂ ਪੰਦਰਾਂ ਸੌ ਬੋਰੀ ਪਾ ਕੇ ਜਾ ਰਹੇ ਆ। ਅੱਜ ਆਰਟੀਓ ਸਾਹਿਬ ਨੂੰ ਇਹ ਘੋੜੇ ਨਹੀਂ ਦਿਖ ਰਹੇ। ਅਸੀਂ ਆਰਟੀਓ ਸਾਹਿਬ ਨੂੰ ਦੋ ਤਿੰਨ ਵਾਰੀ ਕਾਲ ਕੀਤੀ, ਅੱਜ ਵੀ ਕੀਤੀ ਸੀ, ਦੋ ਦਿਨ ਪਹਿਲਾਂ ਵੀ ਕੀਤੀ ਸੀ, ਪਰ ਕੋਈ ਵੀ ਆਰਟੀਓ ਸਾਹਿਬ ਜਾਂ ਉਹਨਾਂ ਦੀ ਟੀਮ ਵੱਲੋਂ ਕੋਈ ਇੱਥੇ ਆਇਆ ਨਹੀਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਕਰਨ ਜੇ ਨਹੀਂ ਕਰਨੀ ਆ ਜਾਂ ਕੋਈ ਦਬਾਅ ਆ, ਤੇ ਜਿਹੜੇ ਸਾਡੇ ਵੀ ਚੌਵੀ ਚੌਵੀ ਹਜ਼ਾਰ ਦੇ ਚਲਾਨ ਕੀਤੇ ਆ, ਉਹ ਵਿਆਜ ਸਮੇਤ ਸਾਨੂੰ ਵਾਪਸ ਕਰਨ ਤੇ ਅਸੀਂ ਵੀ ਓਵਰਲੋਡ ਪਵਾਵਾਂਗੇ ਫਿਰ।